वारस्ते शिरो रक्ष रक्ष फट हुं फट स्वाहा। ॐ ह्रीं क्लीं ॐ विपरीत प्रत्यंगिरे मम सपरिवारस्ते शीघ्रं स्वाहा।
ਜੰਗਬੰਦੀ ਨੂੰ ਲੈ ਕੇ ਬਟਾਲਾ 'ਚ ਲੋਕਾਂ ਨੇ ਕਰਵਾਏ ਹਵਨ ਯੱਗ। ਕਿਹਾ, ਜੰਗ ਨਾਲ ਕਿਸੇ ਦਾ ਭਲਾ ਨਹੀਂ ਹੋਣਾ, ਪਰ ਸਮਾਂ ਸੀ ਪਾਕਿਸਤਾਨ ਨੂੰ ਮਜ਼ਾ ਚਖਾਉਣ ਦਾ। ਫੈਨ ਹਾਂ ਅਸੀਂ ਮੋਦੀ ਦੇ, ਲੇਕਿਨ ਜੰਗਬੰਦੀ ਕਰਨ 'ਚ ਮੋਦੀ ਕਰ ਗਏ ਜਲਦਬਾਜ਼ੀ। ਭਾਰਤ ਤੇ ਪਾਕਿਸਤਾਨ ਦਰਮਿਆਨ ਜੰਗਬੰਦੀ ਨੂੰ ਲੈ ਕੇ ਹੁਣ ਸਰਹੱਦੀ ਖੇਤਰਾਂ ਦੇ ਲੋਕਾਂ ਵਿੱਚ ਖੁਸ਼ੀ ਦੀ ਲਹਿਰ ਨਜ਼ਰ ਆ ਰਹੀ ਹੈ। ਇਸ ਦੇ ਚੱਲਦੇ ਬਟਾਲਾ ਵਿਖੇ ਬਜਰੰਗ ਭਵਨ ਮੰਦਿਰ ਵਿਖੇ ਲੋਕਾਂ ਨੇ ਜੰਗਬੰਦੀ ਦੀ ਖੁਸ਼ੀ ਵਿੱਚ ਹਵਨ ਯੱਗ ਕਰਵਾਇਆ, ਜਿਸ ਵਿੱਚ ਪ੍ਰਭੂ ਦੀ ਆਰਾਧਨਾ ਕਰਦੇ ਹੋਏ ਭਾਰਤ ਤੇ ਭਾਰਤੀ ਸੈਨਾ ਦੀ ਚੜ੍ਹਦਾ ਚੜ੍ਹਦੀ ਕਲਾ ਤੇ ਸੁੱਖ ਸ਼ਾਂਤੀ ਲਈ ਅਰਦਾਸ ਕੀਤੀ। ਇਸ ਮੌਕੇ ਲੋਕਾਂ ਨੇ ਕਿਹਾ ਕਿ ਜੰਗ ਕਿਸੇ ਚੀਜ਼ ਦਾ ਹੱਲ ਨਹੀਂ ਹੈ, ਪਰ ਸਮਾਂ ਸੀ ਪਾਕਿਸਤਾਨ ਨੂੰ ਮਜ਼ਾ ਚਖਾਉਣ ਦਾ। ਉਹਨਾਂ ਕਿਹਾ ਕਿ ਉਹ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਫੈਨ ਹਨ, ਲੇਕਿਨ ਜੰਗਬੰਦੀ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਲਦਬਾਜ਼ੀ ਕਰ ਗਏ।
ਹਵਨ ਕਰਾਇਆ ਗਿਆ, ਬਹੁਤ ਵਧੀਆ ਗੱਲ ਹੈ, ਮਤਲਬ ਦੇਸ਼ ਦੀ ਖੁਸ਼ਹਾਲੀ ਵਾਸਤੇ, ਸ਼ਾਂਤੀ ਵਾਸਤੇ ਕਰਾਇਆ ਗਿਆ। ਜਿਹੜਾ ਸੀਜ਼ਫਾਇਰ ਹੋਇਆ, ਮੈਂ ਉਸ ਦੇ ਨਾਲ ਪੂਰੀ ਤਰ੍ਹਾਂ ਸਹਿਮਤ ਨਹੀਂ ਹੈਗਾ, ਕਿਉਂਕਿ ਪਾਕਿਸਤਾਨ ਜਿਹੜਾ ਨਾ ਪਾਕਿਸਤਾਨ, ਉਹ ਮਤਲਬ ਬੰਦੇ ਦਾ ਪੁੱਤ ਬਣਨ ਵਾਲਾ ਨਹੀਂ ਹੈਗਾ। ਮੈਂ ਸੁਣਿਆ ਬਜ਼ੁਰਗਾਂ ਕੋਲੋਂ ਭਈ ਸੱਪ ਨੂੰ ਇੱਕ ਲਾਠੀ ਮਾਰਨਾ ਪਾਪ ਹੈ, ਉਹਨੂੰ ਪੂਰੀ ਤਰ੍ਹਾਂ ਕੁਚਲ ਦਿਓ। ਇਹ ਹੁਣ ਮੈਂ ਸਮਝ ਲਓ ਭਈ ਇਹ ਸੱਪ ਵੈ, ਇਹਦੀ ਖਸਲਤ ਉਹੋ ਜਿਹੀ ਹੈ, ਫਿਰ ਡੰਗ ਡੰਗ ਮਾਰੇਗਾ, ਬਹੁਤ ਜਲਦੀ ਮਾਰੇਗਾ। ਮੋਦੀ ਜੀ ਕੋਲ ਮੈਂ ਮਤਲਬ ਥੋੜ੍ਹੀ ਜਿਹੀ, ਮੈਂ ਮੋਦੀ ਦਾ ਫੈਨ ਆ, ਭਗਤ ਉਹਨਾਂ ਸਮਝ ਲਓ ਭਈ, ਪਰ ਥੋੜ੍ਹੀ ਜਿਹੀ ਮੋਦੀ ਗਲਤੀ ਕਰ ਗਏ ਨੇ ਵੀ ਇਹ ਬਹੁਤ ਜਲਦੀ ਕਰ ਗਏ ਸੀਜ਼ ਫਾਇਰ ਨੂੰ। ਅਮਰੀਕਾ ਕੌਣ ਹੈ? ਕੀ ਅਮਰੀਕਾ? Who is America? ਕੌਣ ਟਰੰਪ ਕੌਣ ਹੈ? ਕੀ ਉਹਨੇ ਸਾਡਾ ਕੁਛ ਸੋਚਿਆ? ਜਦੋਂ ਮਤਲਬ ਸਾਡੇ ਦੇਸ਼ 'ਤੇ ਮਤਲਬ ਕੋਈ ਅੱਤਵਾਦੀ ਹਮਲੇ ਹੁੰਦੇ ਨੇ, ਅਸੀਂ ਕਿਹਾ ਵੀ ਟਰੰਪ ਨੂੰ ਮਤਲਬ ਗੁਹਾਰ ਲਗਾਈ ਹੈ, ਲੇਕਿਨ ਟਰੰਪ ਨੇ ਸਾਡੀ ਨਹੀਂ ਸੁਣੀ। ਤੇ ਮੋਦੀ ਜੀ ਨੂੰ ਥੋੜ੍ਹੀ ਜਿਹੀ ਜਲ- ਗਲ- ਜਲਦੀ ਕਰ ਗਏ ਨੇ, ਇਹਨਾਂ ਨੂੰ ਨਹੀਂ ਕਰਨਾ ਚਾਹੀਦਾ। ਪਾਕਿਸਤਾਨ ਨੂੰ ਥੋੜ੍ਹਾ ਜਿਹਾ ਹੋਰ ਨੱਪਣਾ ਚਾਹੀਦਾ ਸੀ, ਦੋ ਚਾਰ ਦਿਨ ਛਿੱਤਰ ਹੋਰ ਫੇਰਨੇ ਚਾਹੀਦੇ ਸੀ। ਬਸ ਇੰਨਾ ਕੁ ਮੈਂ ਕਹਾਂਗਾ ਵੀ ਦੇਖੋ, ਉਹ ਉਹਦੀ ਖਸਲਤ ਹੈ ਜੀ, ਉਹਨੇ ਉਹਨੇ ਤਾਂ ਇਹ ਕਰਨੀ ਕਰਨੀ ਸੀ ਔਰ ਮੈਨੂੰ ਉਮੀਦ ਹੈ ਕਿ ਉਹ ਫਿਰ ਕਰੇਗਾ। ਮੈਨੂੰ ਉਮੀਦ ਹੈ ਵੀ ਕੱਲ੍ਹ ਬਾਰਾਂ ਤਰੀਕ ਹੈ, ਕੱਲ੍ਹ ਤੇ ਸਮਝੌਤਾ ਹੋਣਾ, ਲਿਖਾ ਪੜ੍ਹੀ ਹੋਣੀ ਹੈ ਔਰ ਲਿਖਾ ਪੜ੍ਹੀ ਦੇ ਵਿੱਚ ਕੋਈ ਵੀ ਸਮਝੌਤਾ ਜਿਹੜਾ ਨਾ ਉਹ ਹੱਲ ਨਹੀਂ ਹੋਣਾ। ਮੈਨੂੰ ਉਮੀਦ ਹੈ ਕੱਲ੍ਹ ਫਿਰ ਜੁੱਤੀ ਫਿਰੇਗੀ।
ਦੇਖੋ ਸਰ, ਜਦੋਂ ਜਿਹੜਾ ਸਮਝੌਤਾ ਹੋਇਆ, ਦੇਖੋ ਮੈਂ ਵੀ ਅੱਜ ਤੋਂ ਪਹਿਲਾਂ ਮੋਦੀ ਜੀ ਦਾ, ਉਹਨਾਂ ਦੇ ਕੰਮ ਕਾਜ, ਉਹਨਾਂ ਦੀ ਕਾਰਜਸ਼ੈਲੀ ਦਾ ਮੁਰੀਦ ਰਿਹਾ ਵਾਂ।
ਬਟ ਸਰ, ਹਰ ਇੱਕ ਹਿੰਦੁਸਤਾਨੀ ਜਿਹੜਾ ਆਪਣੀ ਦੇਸ਼ ਦੀ ਸੈਨਾ ਨਾਲ ਪਿਆਰ ਕਰਦਾ, ਉਹ ਕੱਲ੍ਹ ਦੇ ਸਮਝੌਤੇ ਤੋਂ ਬਾਅਦ ਉਹ ਮੰਨਦਾ ਵਾ ਕਿ ਸਮਝੌਤੇ ਲਈ ਆਪਾਂ ਜਲਦਬਾਜ਼ੀ ਕੀਤੀ ਗਈ ਹੈ। ਆਪਾਂ ਇੱਕ ਇੰਡੀਪੈਂਡੈਂਟ ਨੇਸ਼ਨ ਹੈਗੇ ਆ, ਸਾਨੂੰ ਕਿਸੇ ਦੇ ਦਬਾਅ 'ਚ ਵੀ ਆ ਕੇ ਇਹ ਡਿਸੀਜਨ ਨਹੀਂ ਲੈਣਾ ਚਾਹੀਦਾ ਕਿ ਆਪਾਂ ਸੀਜ਼ ਫਾਇਰ ਕਰਨਾ ਚਾਹੁੰਦੇ ਹਾਂ। ਮੈਂ ਮੰਨਦਾ ਜੰਗ ਕੋਈ ਨਹੀਂ ਚਾਹੁੰਦਾ ਸਰ, ਜੰਗ ਦਾ ਨੁਕਸਾਨ ਹੀ ਹੁੰਦਾ, ਪਰ ਜੰਗ ਦਾ ਮਤਲਬ ਇਹ ਨਹੀਂ ਹੁੰਦਾ ਕਿ ਜਿਹੜਾ ਜਿਹੜੀ ਸਾਡੇ ਦੇਸ਼ ਦੀਆਂ ਵਾ ਸੈਨਾ ਫਰੰਟ 'ਤੇ ਲੜ ਰਹੀਆਂ ਨੇ, ਇੱਕ ਦੋ ਘੰਟੇ ਦੇ ਵਿੱਚ ਉਹਨਾਂ ਦੇ ਮਨੋਬਲ ਨੂੰ ਤੋੜ ਦਿੱਤਾ ਜਾਏ। ਹਵਨ ਜਿਹੜਾ ਇੱਥੇ ਕਰਾਇਆ ਗਿਆ, ਮੈਂ ਪ- ਤੁਹਾਨੂੰ ਦੱਸਣਾ ਚਾਹੁੰਦਾ, ਇਹ ਹਵਨ ਦਾ ਜਿਹੜਾ ਉਦੇਸ਼ ਹੈਗਾ ਸੀ, ਇਹ ਹਵਨ ਦਾ ਉਦੇਸ਼ ਸੀ ਭਾਰਤੀ ਸੈਨਾਵਾਂ ਦਾ ਮਨੋਬਲ ਬਣਾਉਣਾ। ਭਾਰਤੀ ਆਪਾਂ ਵਿਸ਼ਵ ਦੀ ਸੁੱਖ ਸ਼ਾਂਤੀ ਲਈ ਹਵਨ ਕਰਾਇਆ ਸੀ, ਭਾਰਤੀ ਸੈਨਾ ਦਾ ਮਨੋਬਲ ਵਧਾਉਣ ਲਈ ਹਵਨ ਕਰਾਇਆ ਸੀ ਅਤੇ ਜਿਹੜੇ ਸਾਡੇ ਦੇਸ਼ ਵਾਸੀ, ਸਾਡੇ ਵੀਰ ਜਵਾਨ ਜਿਨ੍ਹਾਂ ਨੇ ਕੁਛ ਪੁੰਛ 'ਚ ਜਾਂ ਜਿਹੜੇ ਕੁਛ ਫਰੰਟ 'ਤੇ ਸਾਡੀਆਂ ਸ਼ਹਾਦਤਾਂ ਹੋਈਆਂ ਨੇ, ਉਹਨਾਂ ਦੀ ਆਤਮਿਕ ਸ਼ਾਂਤੀ ਲਈ ਹਵਨ ਕਰਾਇਆ ਗਿਆ ਸੀ।
ਵਿਸ਼ਵ ਸ਼ਾਂਤੀ ਲਈ ਕਿ ਦੇਸ਼ ਦੇ ਅੰਦਰ ਸ਼ਾਂਤੀ ਰਵੇ, ਬਾਕੀ ਵੀ ਲੋਕਾਂ ਦੇ ਅੰਦਰ ਸ਼ਾਂਤੀ ਰਵੇ ਤੇ ਸਾਡਾ ਸਮਾਜ ਜਿਹੜਾ ਸ਼ਕਤੀਸ਼ਾਲੀ ਬਣੇ, ਲੋਕਾਂ ਨੂੰ ਸੁੱਖ ਸੁਵਿਧਾ ਪ੍ਰਦਾਨ। ਜਿਹੜਾ ਇੰਡੀਆ ਪਾਕਿਸਤਾਨ ਦਾ ਯੁੱਧ ਹੋਇਆ, ਇਹ ਪਹਿਲਗਾਮ ਤੋਂ ਸਟਾਰਟ ਨਹੀਂ ਹੋਇਆ। ਇਸ ਤੋਂ ਪਹਿਲੋਂ ਵੀ ਦੇਖੀਏ ਕਿ ਅੱਤਵਾਦ ਦਾ ਜਿਹੜਾ ਦੌਰ ਸੀ, ਔਰ ਜਿਸ ਵੇਲੇ ਉਹਨਾਂ ਨੇ ਉੱਤੇ ਹਮਲਾ ਕੀਤਾ, ਉਹ ਦੇਖਿਆ ਕਿ ਜਿਹੜੀਆਂ ਨਿਊ ਵੈਡਸ ਜੋੜੇ ਸਨ, ਜਿਨ੍ਹਾਂ ਦਾ ਸਿੰਦੂਰ ਮਿਟਾ ਦਿੱਤਾ ਗਿਆ, ਉਸ ਕਰਕੇ ਇਹਦਾ ਨਾਂ ਸਿੰਦੂਰ ਜਿਹੜਾ ਰੱਖਿਆ ਯੁੱਧ ਦਾ, ਔਰ ਉਹਨਾਂ ਨੇ ਉਹ ਯੁੱਧ ਦੇ ਨਾਂ ਦੇ ਉੱਤੇ ਲੜਾਈ ਲੜੀ ਹੈ ਔਰ ਪਾਕਿਸਤਾਨ ਨੂੰ ਬਹੁਤ ਵੱਡੀ ਸੱਟ ਮਾਰੀ ਹੈ। ਇਹਦੇ ਵਿੱਚ ਸਾਡਾ ਵੀ ਨੁਕਸਾਨ ਹੋਇਆ, ਜਿਹੜਾ ਬੜਾ ਦੁਖਦਾਈ ਹੈ। ਸਾਡਾ ਨੁਕਸਾਨ ਨਹੀਂ ਸੀ, ਇੰਨਾ ਵੀ ਨਹੀਂ ਸੀ ਹੋਣਾ ਚਾਹੀਦਾ। ਔਰ ਉਸ ਤੋਂ ਬਾਅਦ ਜਿਹੜਾ ਅਮਰੀਕਾ ਨੇ ਆ ਕੇ ਸੀਜ਼ ਫਾਇਰ ਕਰਾਇਆ, ਫਿਰ ਉਹਨਾਂ ਨੇ ਉਹਦਾ ਉਲੰਘਣ ਕੀਤਾ। ਅਸੀਂ ਭਾਰਤ ਸਰਕਾਰ ਕੋਲ ਮੰਗ ਕਰਦੇ ਹਾਂ ਕਿ ਇਹਨੂੰ ਪਰਮਾਨੈਂਟਲੀ ਦਬਤਾ ਜਾਏ, ਨੱਪਤਾ ਜਾਏ, ਖਤਮ ਕਰਤਾ ਜਾਏ, ਤਾਂ ਕਿ ਦੁਬਾਰਾ ਐਸੀ ਨੌਬਤ ਨਾ ਆਵੇ।